ਚੁਗਾਵਾਂ ਸਾਹਿਬ, ਲਗਾਤਾਰ ਅਸੀਂ America ਦੀਆਂ ਖਬਰਾਂ ਸਾਂਝੀਆਂ ਕਰ ਰਹੇ ਹੈਗੇ ਆ। ਇੱਕ ਵਾਕਿਆ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਬੰਦੇ ਨੇ ਨਾਮ ਨਾ ਲੈਣ ਦੀ ਸੂਰਤ ਦੇ ਵਿੱਚ, ਜਾਂ ਮੈਂ ਸਿੱਧਾ ਸਿੱਧਾ ਇਹ ਕਹਾਂ ਕਿ ਪਰਿਵਾਰ ਨੇ ਨਾਮ ਨਾ ਲੈਣ ਦੀ ਸੂਰਤ ਦੇ ਵਿੱਚ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਦੇ ਬੰਦੇ ਨੂੰ ਏਅਰਪੋਰਟ ਤੇ ਡਿਟੇਨ ਕੀਤਾ ਗਿਆ ਹੈਗਾ। ਕਾਰਨ ਉਹਦਾ ਇਹ ਸੀਗਾ ਕਿ ਉਹ ਬੰਦਾ ਇੱਥੇ Asylum ਉਸਨੇ ਲਿਆ ਤੇ ਉਹ India ਜਾ ਰਿਹਾ ਸੀਗਾ ਔਰ ਬੰਦਾ ਸਿਟੀਜ਼ਨ ਹੈਗਾ ਇੱਥੋਂ ਦਾ, ਔਰ ਪਰਿਵਾਰ ਦੇ ਨਾਲ ਹੁਣ India ਗਿਆ ਸੀਗਾ ਤੇ ਜਦੋਂ ਏਅਰਪੋਰਟ ਤੇ ਆਇਆ, ਪਰਿਵਾਰ ਨੇ ਪਰਿਵਾਰ ਨੂੰ ਤਾਂ ਛੱਡ ਦਿੱਤਾ, ਉਹਦੇ ਬੱਚੇ ਸੀਗੇ, ਉਹਦੀ ਵਾਈਫ ਸੀਗੀ, ਪਰ ਉਸ ਨੂੰ ਜਿਹੜਾ ਹੈ ਉਹ ਹਿਰਾਸਤ ਦੇ ਵਿੱਚ ਲੈ ਲਿਆ ਜਾਂ ਆਪਾਂ ਕਹਿ ਲਈਏ ਕਿ ਡਿਟੇਨ ਕਰ ਲਿਆ। ਬਹੁਤ ਵੱਡੀ ਖਬਰ ਹੈਗੀ ਹੈ ਔਰ ਖਾਸ ਕਰਕੇ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜਿਹੜੇ ਬੰਦੇ, ਚਾਹੇ ਉਹ ਸਿਟੀਜ਼ਨ ਆ, ਚਾਹੇ ਉਹ ਗ੍ਰੀਨ ਕਾਰਡ ਤੇ ਹੈ, ਜਿਨ੍ਹਾਂ ਦੇ ਇੱਥੇ Asylum ਦੇ ਕੇਸ ਲੱਗੇ ਹੈ, ਚਾਹੇ ਤੋਂ Nepal ਗਏ ਆ, ਉਹਨਾਂ ਤੇ ਉਹਨਾਂ ਨੂੰ ਰੋਕ ਰਹੇ ਹੈਗੇ ਨੇ ਏਅਰਪੋਰਟ ਤੇ, ਜਾਂ ਫਿਰ ਜਿਹੜੇ India ਜਾਂਦੇ ਨੇ ਜਿਨ੍ਹਾਂ ਦੇ Asylum ਦੇ ਕੇਸ ਲੱਗੇ, ਉਹਨਾਂ ਨੂੰ ਵੀ ਏਅਰਪੋਰਟ ਤੇ ਰੋਕਿਆ ਜਾ ਰਿਹਾ ਹੈਗਾ।
ਅ, ਬਿਲਕੁਲ ਚੰਨ ਸਾਹਿਬ, ਇਹ ਖਬਰ ਜਿਹੜੀ ਹੈ ਬਹੁਤ ਹੀ ਜ਼ਿਆਦਾ ਧਿਆਨ ਦੇਣ ਵਾਲੀ ਖਬਰ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਅ, ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਜਿਹੜੇ ਅ, ਵਕੀਲ ਸਾਹਿਬਾਨ ਨੇ ਉਹ ਲੋਕਾਂ ਨੂੰ ਜਿਹੜਾ ਆਗਾਹ ਕਰ ਰਹੇ ਆ, ਖਾਸ ਕਰਕੇ ਜਿਨ੍ਹਾਂ ਲੋਕਾਂ ਨੇ ਇੱਥੇ Asylum ਲੈ ਕੇ ਤੇ ਇੱਥੇ ਅ, ਉਹ ਪੱਕੇ ਹੋਏ ਆ, ਗ੍ਰੀਨ ਕਾਰਡ ਹੋਏ, ਸਿਟੀਜ਼ਨ ਹੋਏ। ਪਹਿਲਾਂ ਬਹੁਤ ਲੋਕ ਜਿਹੜੇ ਆ ਗ੍ਰੀਨ ਕਾਰਡ ਤੇ ਵੀ ਜਾਂਦੇ ਸੀਗੇ, ਸਿਟੀਜ਼ਨ ਹੋ ਕੇ ਵੀ ਜਾਂਦੇ ਰਹੇ ਆ, ਪਰ ਹੁਣ ਜਿਹੜਾ ਆ ਇਸ ਟਾਈਮ ਜਿਹੜਾ ਡੀ ਐਚ ਐਸ ਵਿਭਾਗ ਹੈ, ਆਈਸ ਵਿਭਾਗ ਹੈ, ਉਹ ਇਹਨਾਂ ਸਾਰੀਆਂ ਹੀ ਅ, ਚੀਜ਼ਾਂ ਨੂੰ ਬੜੇ ਉਹੀ ਕਹਿ ਲਓ ਕਿ ਘੋਖ ਵਿਚਾਰ ਕੇ ਤੇ ਅ, ਜਿਹੜਾ ਆ ਉਹਦੇ ਤੇ ਕਾਰਵਾਈ ਕਰ ਰਹੇ ਆ। ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਇੱਕ ਫੈਮਿਲੀ ਹੈ ਤੇ ਉਹ ਆਪਣੇ ਪਰਿਵਾਰ ਦੇ ਨਾਲ ਪਹਿਲਾਂ ਤਾਂ Nepal ਰਾਹੀਂ ਜਿਹੜੇ ਆ ਉਹ India ਜਾਂਦੇ ਰਹੇ ਆ ਤੇ ਕਾਫੀ ਵਾਰ ਉਹ India ਗਏ, ਬੱਚੇ ਜਿਹੜੇ ਆ ਉਹ ਇੱਥੇ ਦੇ ਜੰਮਪਲ ਹੈ, ਸਾਰਾ ਪਰਿਵਾਰ ਇੱਥੇ ਹੀ ਰਹਿੰਦਾ America ਦੇ ਵਿੱਚ, ਇੰਡੀਆਨਾ ਵਿੱਚ। ਪਰ ਇਸ ਵਾਰ ਜਦੋਂ ਉਹ India ਗਏ ਸੀ ਤਾਂ ਜਦੋਂ ਵਾਪਸ ਆਏ ਆ ਏਅਰਪੋਰਟ ਤੇ, ਤੇ ਬੱਚਿਆਂ ਨੂੰ ਯਾਨੀ ਕਿ ਪਰਿਵਾਰ ਨੂੰ ਤਾਂ ਘਰ ਜਾਣ ਦੇ ਦਿੱਤਾ ਗਿਆ ਏਅਰਪੋਰਟ ਤੋਂ, ਪਰ ਅ, ਉਸ ਬੰਦੇ ਨੂੰ ਉੱਥੇ ਹੀ ਡਿਟੇਨ ਕਰ ਲਿਆ, ਕਿਉਂਕਿ ਉਹਨਾਂ ਨੇ ਕੁਐਸਚਨ ਕੀਤੇ ਕਿ ਇੱਕ ਤਾਂ ਤੁਹਾਡੇ ਕੋਲ Asylum ਹੈ, ਤੁਸੀਂ ਪਹਿਲਾਂ ਦੱਸੋ ਕਿ Nepal ਕੀ ਕਰਨ ਗਏ, Nepal ਰਾਹੀਂ ਤੁਸੀਂ ਅਹ, ਕਿੱਧਰ ਗਏ ਸੀ, ਕਿਉਂ ਗਏ ਸੀ, ਇੰਨਾ ਟਾਈਮ ਕਿੱਥੇ ਰਹੇ। ਜਿੱਦਾਂ ਆਈਸ ਵਾਲੇ ਕੁਐਸਚਨ ਕਰਦੇ ਆ, ਇਮੀਗ੍ਰੇਸ਼ਨ ਵਾਲੇ ਤੁਹਾਨੂੰ ਪੁੱਛਗਿੱਛ ਕਰਦੇ ਆ, ਕਿਉਂਕਿ ਤੁਹਾਨੂੰ ਕਾਊਂਟਰ ਕੁਐਸਚਨ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਨੂੰ ਅਹ, ਜਿਹੜੀ ਅਸੀਂ ਗੱਲ ਪੁੱਛ ਰਹੇ ਆ ਅਸਲ ਮੁੱਦੇ ਤੇ ਲੈ ਕੇ ਆਉਣਾ ਚਾਹੁੰਦੇ ਆ।
ਫਿਰ ਉਹਨਾਂ ਨੇ ਸਿੱਧੇ ਤੌਰ ਤੇ ਹੀ ਪੁੱਛ ਲਿਆ ਕਿ ਤੁਸੀਂ ਇੱਥੇ Asylum ਲਈ ਆ? ਹਾਂਜੀ ਲਈ ਹੈ। ਤਾਂ ਫਿਰ ਤੁਸੀਂ ਸਿਟੀਜ਼ਨ ਹੋਣ ਤੋਂ ਬਾਅਦ ਤੁਸੀਂ India ਕਿਉਂ ਗਏ? ਇਹਦਾ ਮਤਲਬ ਕਿ ਹੁਣ ਤੁਹਾਨੂੰ ਉੱਥੇ ਖਤਰਾ ਨਹੀਂ ਹੈ। ਸੋ ਇਹ ਹੁਣ ਤੁਸੀਂ ਆਪ ਦੇਖ ਲਓ ਕਿ ਜੇ ਤੁਹਾਡੇ ਕੋਲ ਸਿਟੀਜ਼ਨਸ਼ਿਪ ਵੀ ਹੈਗੀ ਹੈ ਤਾਂ ਉਹਦੇ ਬਾਵਜੂਦ ਵੀ ਤੁਸੀਂ ਜੇ India ਗਏ ਆ ਤਾਂ ਤੁਹਾਨੂੰ ਵਾਪਸ ਆਉਣ ਤੇ ਏਅਰਪੋਰਟ ਤੇ ਡਿਟੇਨ ਕੀਤਾ ਜਾ ਸਕਦਾ ਹੈ। ਹੁਣ ਇਹ ਜਿਹੜੀਆਂ ਖਬਰਾਂ ਨੇ ਇਹ ਬੜੀਆਂ ਹੀ ਹੈਰਾਨ ਕਰਨ ਵਾਲੀਆਂ, ਪਰੇਸ਼ਾਨ ਕਰਨ ਵਾਲੀਆਂ, ਤੇ ਇਹਦੇ ਵਿੱਚ ਸਿੱਧਾ ਸਿੱਧਾ ਇਹ ਹੈ ਬਾਈ ਜੀ, ਚਾਹੇ ਤੁਸੀਂ ਹੈਗੇ ਗ੍ਰੀਨ ਕਾਰਡ ਹੋਲਡਰ, ਚਾਹੇ ਹੈਗੇ ਆ ਸਿਟੀਜ਼ਨ ਹੋਲਡਰ, ਤੁਹਾਡੇ ਕੋਲ America ਦਾ ਪਾਸਪੋਰਟ ਹੈ, ਤੁਹਾਡੇ ਕੋਲ America ਦਾ ਸਿਟੀਜ਼ਨਸ਼ਿਪ ਦਾ ਸਰਟੀਫਿਕੇਟ ਵੀ ਹੈਗਾ, ਤੇ ਤਾਂ ਵੀ ਜੇ ਤੁਸੀਂ ਇਸ ਕੰਟਰੀ ਨੂੰ ਛੱਡ ਕੇ ਜਦੋਂ ਆਪਣੀ ਹੋਮ ਕੰਟਰੀ ਨੂੰ ਵਿਜ਼ਿਟ ਕਰਕੇ ਵਾਪਸ ਆਉਂਦੇ ਆ ਤੇ ਇਹਨਾਂ ਦੇ ਕੋਲ ਅਧਿਕਾਰ ਹੈਗਾ ਕਿ ਇਹ ਤੁਹਾਨੂੰ ਏਅਰਪੋਰਟ ਤੇ ਕੁਐਸਚਨ ਕਰ ਸਕਦੇ ਆ, ਡਿਟੇਨ ਕਰ ਸਕਦੇ ਆ, ਕਿਉਂਕਿ ਇਹ ਆਲਵੇਜ਼ ਰਾਈਟ ਹੈ, ਆਪਾਂ ਆਲਵੇਜ਼ ਗਲਤ ਆ। ਕਿਉਂਕਿ ਜੇ ਅਸੀਂ ਇਸ ਚੀਜ਼ ਨੂੰ ਕਹਿ ਸਕਦੇ ਹਾਂ ਕਿ ਜੇ ਅਸੀਂ ਆਪਣੇ ਇੱਥੇ Asylum ਲਈ ਹੈ ਤਾਂ ਹੁਣ ਅੱਗੇ ਜੇ ਸਾਨੂੰ ਡੀ ਐਚ ਐਸ ਵਿਭਾਗ ਨਹੀਂ ਪੁੱਛਦਾ ਸੀ, ਪਰ ਹੁਣ ਜਿਹੜੀ ਜਿਹੜਾ ਪ੍ਰਸ਼ਾਸਨ ਹੈ, ਟਰੰਪ ਪ੍ਰਸ਼ਾਸਨ, ਉਹ ਇਸ ਉੱਤੇ ਬਹੁਤ ਜ਼ਿਆਦਾ ਸਖਤੀ ਕਰ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਇਹ ਜਿਹੜੀਆਂ ਕਾਰਵਾਈਆਂ ਜਿਹੜੀਆਂ ਏਅਰਪੋਰਟਾਂ ਤੇ ਹੋ ਰਹੀਆਂ, ਕਈ ਗੱਲਾਂ ਤਾਂ ਮਹੀਨੇ ਮਹੀਨੇ ਬਾਅਦ ਤੁਹਾਡੇ ਸਾਹਮਣੇ ਆਉਂਦੀਆਂ, ਕਿਉਂਕਿ ਜਦੋਂ ਤੁਹਾਨੂੰ ਡਿਟੇਨ ਕਰ ਲਿਆ ਜਾਂਦਾ ਹੈ, ਕਈ ਪਰਿਵਾਰ ਤਾਂ ਉਹ ਛੇਤੀ ਕਿਤੇ ਕਿਸੇ ਨੂੰ ਦੱਸਦੇ ਹੀ ਨਹੀਂ ਕਿ ਸਾਡੇ ਨਾਲ ਹੋਇਆ ਕੀ ਹੈ, ਖਬਰ ਹੀ ਬਾਹਰ ਨਹੀਂ ਆਉਂਦੀ। ਤੇ ਇਹ ਵੀ ਖਬਰ ਏਦਾਂ ਹੀ ਹੋਈ ਹੈ ਕਿ ਕਈ ਚਿਰ ਤਾਂ ਇਹ ਖਬਰ ਕਿਸੇ ਨੂੰ ਪਤਾ ਹੀ ਨਹੀਂ ਲੱਗੀ ਕਿ ਇਹ ਗੱਲ ਕਦੋਂ ਹੋਈ ਹੈ, ਪਰ ਜਦੋਂ ਦੱਸਦੇ ਆ ਨਾ ਕਿ ਪਰਿਵਾਰ ਦੇ ਵਿੱਚ ਆਂਢੀਆਂ ਗੁਆਂਢੀਆਂ ਨੂੰ ਕੋਈ ਗੱਲਬਾਤ ਪਤਾ ਲੱਗਦੀ ਹੈ, ਫਿਰ ਅੱਗੇ ਅੱਗੇ ਗੱਲ ਫੈਲਦੀ ਜਾਂਦੀ ਹੈ, ਤਾਂ ਕਿਸੇ ਨੂੰ ਛੇਤੀ ਕਿਤੇ ਪਤਾ ਲੱਗਦਾ।
ਪਰਿਵਾਰ ਚੁਗਾਵਾਂ ਸਾਹਿਬ, ਇਸ ਜੋ ਹਾਲਾਤ ਚੱਲ ਰਹੇ ਨੇ, ਪਰਿਵਾਰ ਕੈਮਰੇ ਸਾਹਮਣੇ ਵੀ ਨਹੀਂ ਆਉਣੋਂ ਡਰਦਾ ਹੈਗਾ, ਦੱਸਦਾ ਵੀ ਨਹੀਂ ਹੈ ਕਿਸੇ ਨੂੰ ਕਿ ਸਾਡੇ ਨਾਲ ਆਹ ਚੀਜ਼ ਹੋਈ ਹੈਗੀ ਹੈ। ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਆਹਿਸਤਾ ਆਹਿਸਤਾ ਸਮਾਂ ਪੈਂਦਾ ਜਾਂਦਾ ਤੇ ਗੱਲ ਬਾਹਰ ਜਿਹੜੀ ਹੈ ਉਹ ਨਿਕਲ ਆਉਂਦੀ ਹੈ। ਮੇਰੇ ਤੱਕ ਸਾਂਝ ਪਵਾਈ ਉਹਨਾਂ ਨੇ ਤਾਂ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ। ਬਾਕੀ ਜੋ ਹਾਲਾਤ ਹੈਗੇ ਨੇ, ਜਿਸ ਤਰੀਕੇ ਦੇ ਨਾਲ ਸਾਡੇ ਬੰਦੇ ਜਿਹੜੇ ਨੇ Nepal ਗਏ ਸੀ, ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਹੈ, ਜਿਹੜੇ ਸਿਟੀਜ਼ਨ ਨੇ, ਸਿਟੀਜ਼ਨ ਦਾ ਤਾਂ ਮੈਨੂੰ ਸ਼ੋਰ ਨਹੀਂ ਹੈਗਾ, ਜਿਹੜੇ ਬੰਦੇ ਗ੍ਰੀਨ ਕਾਰਡ ਤੇ Nepal ਗਏ ਸੀ, ਹੁਣ ਕਿਤੇ ਦੂਸਰੀ ਕੰਟਰੀ 'ਚ ਮੰਨ ਲਓ ਕਿਤੇ ਕੈਨੇਡਾ ਜਾ ਰਹੇ ਨੇ ਜਾਂ ਹੋਰ ਕਿਸੇ ਕੰਟਰੀ ਦੇ ਵਿੱਚ ਵਿਜ਼ਿਟ ਕਰ ਰਹੇ ਨੇ, ਤਾਂ ਏਅਰਪੋਰਟ ਤੇ ਉਹਨਾਂ ਕੋਲ ਵੀ ਪੁੱਛਿਆ ਜਾ ਰਿਹਾ ਕਿ ਤੁਸੀਂ Nepal ਕੀ ਲੈਣ ਗਏ ਸੀਗੇ।
ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ ਕਿ ਜਦੋਂ ਦਾ ਟਰੰਪ ਪ੍ਰਸ਼ਾਸਨ ਆਇਆ, ਜਦੋਂ ਦੀ ਜਨਵਰੀ ਵੀਹ ਤੋਂ ਟਰੰਪ ਡੋਨਲਡ ਟਰੰਪ ਸਾਹਿਬ ਨੇ ਸਹੁੰ ਚੁੱਕੀ ਆ, ਉਸ ਤੋਂ ਬਾਅਦ ਸਖਤਾਈਆਂ ਬਹੁਤ ਜ਼ਿਆਦਾ ਹੋ ਗਈਆਂ। ਤੁਸੀਂ ਦੇਖਿਆ ਹੋਵੇਗਾ ਕਿ ਪਿੱਛੇ ਦੇ ਜਦੋਂ ਇਹ ਫਰਵਰੀ ਮਾਰਚ ਦੇ ਮਹੀਨੇ ਦੀਆਂ ਗੱਲਾਂ ਨੇ, ਜਦੋਂ ਕਾਫੀ ਲੋਕ ਜਿਹੜੇ ਸੀਗੇ ਉਹ ਟਰੈਵਲ ਡਾਕੂਮੈਂਟ ਲੈ ਕੇ Nepal ਰਾਹੀਂ ਆਪਣੇ ਹੋਮ ਕੰਟਰੀ ਵਿਜ਼ਿਟ ਕਰਨ ਗਏ ਸੀ। ਫਿਰ ਜਦੋਂ ਉਹ ਵਾਪਸ ਆਏ ਤਾਂ ਜਦੋਂ Nepal ਦੀ ਗਵਰਨਮੈਂਟ ਨੂੰ ਵੀ ਪਤਾ ਲੱਗ ਗਿਆ, ਉੱਥੇ ਦੀ ਇਮੀਗ੍ਰੇਸ਼ਨ ਨੂੰ ਵੀ ਪਤਾ ਲੱਗ ਗਿਆ ਕਿ ਇਹ ਲੋਕ ਜਿਹੜੇ ਆ ਟਰੈਵਲ ਡਾਕੂਮੈਂਟ ਤੇ ਇਹ ਗਏ ਸੀਗੇ ਆਪਣੇ ਘਰਾਂ ਦੇ ਵਿੱਚ ਤੇ ਹੁਣ ਇੱਧਰ ਦੀ ਦੁਬਾਰਾ ਇਹ ਵਾਪਸ America ਜਾ ਰਹੇ ਆ। ਵੱਡੇ ਪੱਧਰ ਤੇ ਲੋਕਾਂ ਨੂੰ ਉੱਥੇ ਵੀ ਖੱਜਲ ਖੁਆਰੀ ਲੋਕਾਂ ਦੀ ਹੋਈ, ਭਾਵੇਂ ਕੋਈ ਦੱਸੇ ਕੋਈ ਨਾ ਦੱਸੇ, ਪਰ ਵੱਡੀਆਂ ਖਬਰਾਂ ਜਿਹੜੀਆਂ ਬਾਹਰ ਨਿਕਲ ਕੇ ਆਈਆਂ, ਉਹਨਾਂ ਨੂੰ ਕਈਆਂ ਲੋਕਾਂ ਨੂੰ ਤਾਂ ਉੱਥੇ ਪੈਸੇ ਲੈ ਦੇ ਕੇ ਤੇ ਉੱਥੋਂ ਬਚ ਬਚਾ ਕੇ ਤੇ ਚੜ੍ਹ ਕੇ ਇੱਥੇ ਆ ਗਏ। ਪਰ ਹੁਣ ਇੱਥੇ ਸਖਤਾਈ ਬਹੁਤ ਵੱਡੇ ਪੱਧਰ ਤੇ ਹੋ ਚੁੱਕੀ ਹੈ। ਗੱਲ ਇਹ ਵੀ ਹੈ ਕਿ ਜਿਹੜੇ ਬੰਦੇ ਕੋਲ ਗ੍ਰੀਨ ਕਾਰਡ ਹੈ, ਜੋ ਇਸ ਤਰੀਕੇ ਨਾਲ ਗਿਆ ਵੀ ਹੈ, ਕੱਲ ਨੂੰ ਜਦੋਂ ਸਿਟੀਜ਼ਨ ਲੈਣੀ ਹੈ ਤਾਂ ਤੁਹਾਨੂੰ ਦੱਸਣਾ ਪੈਣਾ ਆ ਕਿ ਤੁਸੀਂ ਕਿਹੜੀ ਕਿਹੜੀ ਕੰਟਰੀ ਵਿੱਚ ਕਦੋਂ ਕਦੋਂ ਵਿਜ਼ਿਟ ਕੀਤਾ। ਤੇ ਜਦੋਂ ਤੁਸੀਂ ਉਹ ਸਾਰਾ ਕੁਝ ਆਪਣੀ ਐਪਲੀਕੇਸ਼ਨ 'ਚ ਭਰੋਗੇ, ਉਦੋਂ ਤਾਂ ਸਾਰੀਆਂ ਗੱਲਾਂ ਸਾਹਮਣੇ ਆਉਣੀਆਂ ਹੀ ਆਉਣੀਆਂ, ਤੇ ਫਿਰ ਤੁਹਾਨੂੰ ਇਹਦੇ ਕੁਐਸਚਨ ਕੀਤੇ ਜਾ ਸਕਦੇ ਆ, ਤੁਹਾਨੂੰ ਇਸ ਕੁਐਸਚਨਾਂ ਕਰਕੇ ਤੁਹਾਨੂੰ ਘੇਰਿਆ ਜਾ ਸਕਦਾ। ਤੁਹਾਡੇ ਕੋਲ ਇਹ ਰਾਈਟ ਨਹੀਂ ਹੈਗਾ ਕਿ ਤੁਸੀਂ ਇਸ ਤਰੀਕੇ ਨਾਲ ਜਾਵੋ। ਪਰ ਜੋ ਡੀ ਐਚ ਐਸ ਜਾਂ ਆਈਸ ਵਿਭਾਗ ਹੈ, ਉਹ ਤੁਹਾਨੂੰ ਇਸ ਗੱਲ ਕਰਕੇ ਡਿਟੇਨ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ ਜਦੋਂ ਤੁਸੀਂ ਸਿਟੀਜ਼ਨਸ਼ਿਪ ਲੈਣੀ ਹੈ, ਕਿਉਂਕਿ ਐਪਲੀਕੇਸ਼ਨ ਦੇ ਵਿੱਚ ਤੁਸੀਂ ਕੁਝ ਨਹੀਂ ਛੁਪਾ ਸਕਦੇ। ਜੋ ਜੋ ਜਿੱਥੇ ਜਿੱਥੇ ਜਿਹੜੀ ਜਿਹੜੀ ਕੰਟਰੀ 'ਚ ਜਿਹੜੇ ਜਿਹੜੇ ਵਕਤ ਗਿਆ, ਉਹ ਸਾਰਾ ਕੁਝ ਤੁਹਾਨੂੰ ਭਰਨਾ ਹੀ ਪੈਂਦਾ।
ਹੂੰ ਬਾਕੀ ਭਾਈ ਇਹਨਾਂ ਦਿਨਾਂ ਦੇ ਵਿੱਚ ਥੋੜਾ ਜਿਹਾ ਖਿਆਲ ਰੱਖੋ, ਆਪਣੇ ਝੋਲੇ ਝਾਲੇ ਫੋਲ ਲਓਗੇ, ਤੁਹਾਡੇ ਝੋਲੇ 'ਚ ਦਾਣੇ ਕਿੰਨੇ ਕੁ ਪਤਾ ਲੱਗ ਹੀ ਜਾਂਦਾ ਹੈ, ਦਾਣੇ ਚੰਗੇ ਕਿੰਨੇ ਆ ਤੇ ਮਾੜੇ ਕਿੰਨੇ ਆ। ਜੇਕਰ ਦਾਣੇ ਮਾੜੇ ਆ ਤਾਂ ਇਹਨਾਂ ਦਿਨਾਂ ਦੇ ਵਿੱਚ ਭਾਈ ਟਰੈਵਲ ਟਰੂਵਲ ਨਾ ਹੀ ਕਰੋ। ਜੇਕਰ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਗ੍ਰੀਨ ਕਾਰਡ ਹੋ, ਮੈਂ ਕੈਨੇਡਾ ਜਾ ਵੜਾਂ ਜੀ, ਮੈਂ ਯੂਕੇ ਜਾ ਵੜਾਂ ਜੀ, ਏਅਰਪੋਰਟ ਤੇ ਤੁਹਾਨੂੰ ਰੋਕਿਆ ਜਾ ਸਕਦਾ, ਤੁਹਾਡੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਇਹ ਕੋਈ ਗਲਤ ਗੱਲ ਜਿਸ ਤਰੀਕੇ ਨਾਲ ਚੁਗਾਵਾਂ ਸਾਹਿਬ Asylum ਦੇਖੋ, ਆਪਾਂ ਇੱਕ ਪਾਸੇ ਤਾਂ ਕਹਿ ਤਾ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ, ਫਿਰ ਅਗਲੇ ਕਹਿੰਦੇ ਜਾਂਦੇ ਕੀ ਲੈਣ ਜੀ।
ਬਿਲਕੁਲ ਸਹੀ ਗੱਲ ਹੈ ਜੀ, ਇਹ ਤਾਂ ਵਾਜਬ ਹੈ ਉਹਨਾਂ ਦੀ ਗੱਲ, ਕਿਉਂਕਿ ਉਹ ਤੋਂ ਅਗਲੇ ਕਹਿੰਦੇ ਤੁਹਾਨੂੰ ਅਸੀਂ ਪਨਾਹ ਦਿੱਤੀ ਹੈ, ਤੁਹਾਨੂੰ ਅਸੀਂ ਇੱਥੇ ਰਹਿਣ ਦਿੱਤਾ, ਤੁਹਾਡੀ ਅਸੀਂ ਗੱਲ ਤੇ ਯਕੀਨ ਕੀਤਾ, ਤੁਹਾਨੂੰ ਅਸੀਂ ਗ੍ਰੀਨ ਕਾਰਡ ਦਿੱਤਾ, ਸਿਟੀਜ਼ਨਸ਼ਿਪ ਦੇ ਦਿੱਤੀ, ਤੇ ਇਸ ਕਰਕੇ ਤੁਹਾਨੂੰ ਤਾਂ ਉੱਥੇ ਜਾਣ ਦੀ ਲੋੜ ਹੀ ਨਹੀਂ, ਤੁਸੀਂ ਤਾਂ ਇੱਥੇ ਰਹੋ। ਪਰ ਜਦੋਂ ਗਵਰਨਮੈਂਟ ਹੋਰ ਸੀ ਉਦੋਂ ਕੋਈ ਨਹੀਂ ਪੁੱਛਦਾ ਸੀ, ਤੁਹਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ ਸੀ।
ਹੂੰ
ਸਮਾਂ ਬਦਲ ਗਿਆ, ਸਰਕਾਰਾਂ ਬਦਲ ਗਈਆਂ। ਹੁਣ ਸਰਕਾਰਾਂ ਉਹ ਨੇ ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਬਣਾਏ ਹੋਏ ਕਾਨੂੰਨਾਂ ਨੂੰ ਖਤਮ ਕਰਕੇ, ਪਹਿਲੀਆਂ ਸਰਕਾਰਾਂ ਦੀਆਂ ਦਿੱਤੀਆਂ ਹੋਈਆਂ ਢਿੱਲਾਂ ਨੂੰ ਖਿੱਚ ਕੇ ਉਹਨਾਂ ਨੇ ਸਾਰੀਆਂ ਤਣੀਆਂ ਕਰਤੀਆਂ ਕੱਸ ਕੇ, ਤੇ ਉਹਨਾਂ ਨੇ ਹੁਣ ਲਗਾਮਾਂ ਲਈਆਂ ਆਪਣੇ ਹੱਥ ਵਿੱਚ ਫੜ, ਬਾਈ ਉਹਨਾਂ ਦਾ ਘੋੜਾ ਹੈ, ਉਹ ਜਿੱਧਰ ਨੂੰ ਮਰਜ਼ੀ ਭਜਾਉਣ, ਜੋ ਮਰਜ਼ੀ ਕਰਨ, ਦੇਸ਼ ਉਹਨਾਂ ਦਾ ਹੈ, ਕਾਨੂੰਨ ਉਹਨਾਂ ਦਾ ਹੈ, ਹਰ ਇੱਕ ਚੀਜ਼ ਉਹਨਾਂ ਦੀ ਹੈ। ਅਸੀਂ ਲੋਕ ਵਿਦੇਸ਼ੀ ਲੋਕ ਹਾਂ, ਅਸੀਂ ਇਸ ਕੰਟਰੀ ਦੇ ਬਾਸ਼ਿੰਦੇ ਨਹੀਂ ਹਾਂ, ਅਸੀਂ ਉੱਥੋਂ ਇੱਥੇ ਪ੍ਰਵਾਸ ਕਰਕੇ ਆਏ ਸੀਗੇ। ਇਸ ਕਰਕੇ ਇਹ ਕਾਨੂੰਨ ਜਿਹੜਾ ਹੈਗਾ ਆ ਉਹ ਸਾਨੂੰ ਫਾਲੋ ਕਰਨਾ ਹੀ ਪੈਣਾ। ਜਿਸ ਤਰ੍ਹਾਂ ਮਰਜ਼ੀ ਪਹਿਲਾਂ ਲੋਕ ਅਸੀਂ ਕਰਦੇ ਰਹੇ ਹਾਂ, ਹੁਣ ਉਹ ਕੁਛ ਨਾ ਕਰੋ, ਉਹ ਤਰੀਕੇ ਦੇ ਨਾਲ ਨਾ ਜਾਵੋ, ਨਾ ਹੀ ਕੋਸ਼ਿਸ਼ ਕਰੋ ਕਿ ਤੁਸੀਂ ਇਹ ਕੰਟਰੀ ਨੂੰ ਛੱਡੋ, ਕਿਉਂਕਿ ਇਸ ਟਾਈਮ ਹਾਲਾਤ ਜਿਹੜੇ ਆ ਉਹ ਵਾਜਬ ਨਹੀਂ ਹੈਗੇ ਕਿ ਆਪਣੀ ਮਰਜ਼ੀ ਕਰੀਏ। ਕਾਨੂੰਨ ਹੀ ਇਸ ਟਾਈਮ ਜ਼ਰੂਰੀ ਹੈ ਤੇ ਕਾਨੂੰਨ ਇਹ ਕਹਿੰਦਾ ਆ ਕਿ ਹਾਂ, ਇਹ ਜਿਹੜੀ ਗੱਲ ਹੈ ਇਹ ਗਲਤ ਆ ਤੇ ਇਸ ਟਾਈਮ ਕਾਨੂੰਨ ਦੇ ਮੁਤਾਬਕ ਜਿਹੜਾ ਆ ਆਈਸ ਵਾਲੇ, ਇਮੀਗ੍ਰੇਸ਼ਨ ਵਾਲੇ ਤੁਹਾਨੂੰ ਡਿਟੇਨ ਕਰ ਸਕਦੇ ਆ, ਤੁਹਾਡਾ ਇਹਦੇ ਵਿੱਚ ਕੋਈ ਜਵਾਬ ਨਹੀਂ ਹੋ ਸਕਦਾ। ਤੁਸੀਂ ਕਦੇ ਵੀ ਇਹ ਗੱਲ ਨਹੀਂ ਕਹਿ ਸਕਦੇ ਕਿ ਹਾਂ ਮੈਂ ਸਿਟੀਜ਼ਨ ਆ, ਪਰ ਜਦੋਂ ਤੁਹਾਨੂੰ ਇਹ ਸਵਾਲ ਜਵਾਬ ਕੀਤੇ ਜਾਣਗੇ ਫਿਰ ਤੁਹਾਨੂੰ ਇਹਦਾ ਕੋਈ ਆਨਸਰ ਨਹੀਂ ਆਉਣਾ। ਕੀ ਲੋੜ ਹੈ ਇਹੋ ਜਿਹੀਆਂ ਮੁਸ਼ਕਲਾਂ ਵਿੱਚ ਫਸਣ ਦੀ? ਚੰਗੇ ਭਲੇ ਇੱਥੇ ਬੈਠੇ ਰੋਟੀ ਖਾਂਦੇ ਪਏ ਆ, ਕੰਮਕਾਰ ਚੱਲਦੇ ਆ, ਚੰਗੇ ਮਾੜੇ ਜਿੱਦਾਂ ਦੇ ਹੈਗੇ ਆ ਦਿਨ ਕੱਟ ਲਓ, ਦੋ ਤਿੰਨ ਸਾਲ ਹੋਰ ਦੀ ਗੱਲ ਹੈ।